ਅੱਜ ਦੀ ਵੀਡੀਓ ਵਿੱਚ ਆਪਾਂ ਜਮਾਤ ਨੌਵੀਂ ਪੇਪਰ ਪੰਜਾਬੀ ਬੀ ਵਿਆਕਰਨ ਦੇ ਬਹੁਤ ਮਹੱਤਵਪੂਰਨ ਪ੍ਰਸ਼ਨ ਹੱਲ ਕਰਾਂਗੇ ਭਾਗ 1 ਦੇ ਵਿੱਚ। ਸਾਰੇ ਬੱਚੇ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਕਿ ਤੁਹਾਡੇ ਨਾਲ ਸੰਬੰਧਿਤ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ।
ਵਿਆਕਰਨ ਭਾਗ ਪਹਿਲਾ। ਹਾਂਜੀ, ਪਹਿਲਾ ਪ੍ਰਸ਼ਨ, ਨਾਮ ਦੀਆਂ ਕਿੰਨੀਆਂ ਕਿਸਮਾਂ ਹਨ? ਹਾਂਜੀ, ਇਹਦਾ ਉੱਤਰ ਆਊਗਾ 5, ਊੜਾ। ਦੂਜਾ ਪ੍ਰਸ਼ਨ, ਜਿਨ੍ਹਾਂ ਸ਼ਬਦਾਂ ਰਾਹੀਂ ਅਸੀਂ ਚੀਜ਼ਾਂ, ਮਨੁੱਖਾਂ ਅਤੇ ਥਾਵਾਂ ਦੇ ਨਾਂ ਲੈਂਦੇ ਹਾਂ, ਉਹ ਕੀ ਅਖਵਾਉਂਦੇ ਹਨ? ਹਾਂਜੀ, ਇਹਦਾ ਉੱਤਰ ਆਊਗਾ ਜੀ ਆੜਾ, ਨਾਮ। ਤੀਜਾ ਪ੍ਰਸ਼ਨ, ਹੇਠ ਲਿਖਿਆਂ ਵਿੱਚੋਂ ਨਾਮ ਸ਼ਬਦ ਚੁਣੋ। ਹਾਂਜੀ, ਇਹਦਾ ਉੱਤਰ ਆਊਗਾ ਜੀ ਊੜਾ, ਸ਼ਹਿਰ। ਚੌਥਾ ਪ੍ਰਸ਼ਨ, ਜਿਹੜੇ ਸ਼ਬਦ ਕਿਸੇ ਸਮੁੱਚੀ ਜਾਤੀ, ਸ਼੍ਰੇਣੀ ਜਾਂ ਜਿਣਸ ਲਈ ਵਰਤੇ ਜਾਣ, ਉਹ ਕੀ ਅਖਵਾਉਂਦੇ ਹਨ? ਹਾਂਜੀ, ਇਹਦਾ ਉੱਤਰ ਆਊਗਾ ਜੀ ਊੜਾ, ਆਮ ਨਾਮ। ਅੱਗੇ ਪੰਜਵਾਂ ਪ੍ਰਸ਼ਨ, ਟੀਮ, ਜਮਾਤ, ਇੱਜੜ ਅਤੇ ਜੱਥਾ ਸ਼ਬਦ ਕਿਸ ਕਿਸਮ ਦੇ ਨਾਮ ਹਨ? ਹਾਂਜੀ, ਇਹਦਾ ਉੱਤਰ ਆਊਗਾ ਜੀ ਸੱਸਾ, ਇਕੱਠਵਾਚਕ ਨਾਮ ਨੇ। ਛੇਵਾਂ ਪ੍ਰਸ਼ਨ, ਦੁੱਖ, ਬਚਪਨ, ਮਿਠਾਸ ਅਤੇ ਨੇਕੀ ਸ਼ਬਦ ਕਿਸ ਕਿਸਮ ਦੇ ਨਾਮ ਹਨ? ਹਾਂਜੀ, ਇਹਦਾ ਉੱਤਰ ਆਊਗਾ ਜੀ ਈੜੀ, ਭਾਵਵਾਚਕ ਨਾਮ। ਸੱਤਵਾਂ, ਪੜਨਾਮ ਦੀਆਂ ਕਿੰਨੀਆਂ ਕਿਸਮਾਂ ਹਨ? ਇਹਦਾ ਉੱਤਰ ਆਊਗਾ ਜੀ ਆੜਾ, 6। ਅੱਠਵਾਂ, ਪੁਰਖਵਾਚਕ ਪੜਨਾਮ ਦੀਆਂ ਕਿੰਨੀਆਂ ਕਿਸਮਾਂ ਹਨ? ਹਾਂਜੀ, ਇਹਦਾ ਉੱਤਰ ਆਊਗਾ ਜੀ ਸੱਸਾ, 3। ਅੱਗੇ ਨੌਵਾਂ ਪ੍ਰਸ਼ਨ, ਨਾਮ ਸ਼ਬਦਾਂ ਦੀ ਥਾਂ ਪੜਨਾਮ ਸ਼ਬਦ ਕਿਉਂ ਵਰਤੇ ਜਾਂਦੇ ਹਨ? ਹਾਂਜੀ, ਇਹਦਾ ਉੱਤਰ ਆਊਗਾ ਜੀ ਈੜੀ, ਊੜਾ ਅਤੇ ਆੜਾ ਦੋਵੇਂ ਸਹੀ ਨੇ। ਕਿਉਂ ਵਰਤੇ ਜਾਂਦੇ ਨੇ? ਪਹਿਲਾ, ਭਾਸ਼ਾ ਦੀ ਰੋਚਕਤਾ ਕਾਇਮ ਰੱਖਣ ਲਈ। ਦੂਜਾ, ਭਾਸ਼ਾ ਨੂੰ ਅਕਾਊ ਲੱਗਣ ਤੋਂ ਬਚਾਉਣ ਲਈ। ਇਹ ਦੋਨੋਂ ਸਹੀ ਨੇ, ਇਸ ਕਰਕੇ ਇਹਦਾ ਉੱਤਰ ਆਊਗਾ ਈੜੀ, ਊੜਾ ਅਤੇ ਆੜਾ ਦੋਵੇਂ ਸਹੀ ਹਨ। ਦਸਵਾਂ ਪ੍ਰਸ਼ਨ, ਆਪਸ ਵਿੱਚ ਗੱਲਬਾਤ ਕਰਦੇ ਸਮੇਂ ਆਪਣੇ ਜਾਂ ਕਿਸੇ ਦੂਜੇ ਪੁਰਖ ਦੇ ਨਾਂ ਦੀ ਥਾਂ ਵਰਤੇ ਜਾਣ, ਉਹ ਕੀ ਅਖਵਾਉਂਦੇ ਹਨ? ਹਾਂਜੀ, ਇਹਦਾ ਉੱਤਰ ਆਊਗਾ ਜੀ ਊੜਾ, ਪੁਰਖਵਾਚਕ ਪੜਨਾਮ। ਉਸ ਤੋਂ ਬਾਅਦ 11ਵਾਂ, ਪੁਰਖਵਾਚਕ ਪੜਨਾਮ ਚੁਣੋ। ਹਾਂਜੀ, ਇਹਦਾ ਉੱਤਰ ਆਊਗਾ ਜੀ ਊੜਾ, ਮੈਂ, ਤੂੰ, ਉਹ। ਇਹ ਪੁਰਖਵਾਚਕ ਪੜਨਾਮ ਦੀਆਂ ਉਦਾਹਰਨਾਂ ਨੇ। 12ਵਾਂ ਪ੍ਰਸ਼ਨ, ਜੋ ਮਿਹਨਤ ਕਰੇਗਾ ਸੋ ਸਫਲ ਹੋਵੇਗਾ। ਹਾਂਜੀ, ਇਹਦਾ ਉੱਤਰ ਆਊਗਾ ਜੀ ਈੜੀ।
ਸੰਬੰਧਵਾਚਕ ਪੜਨਾਂਵ। 13ਵਾਂ, ਕਿਰਿਆ ਦੀਆਂ ਕਿੰਨੀਆਂ ਕਿਸਮਾਂ ਹਨ? ਹਾਂਜੀ, ਇਹਦਾ ਉੱਤਰ ਆਊਗਾ ਜੀ ਈੜੀ 2। 14ਵਾਂ, ਮੈਂ ਆਪ ਉਸ ਨੂੰ ਨਕਲ ਕਰਦੇ ਦੇਖਿਆ ਹੈ। ਇਸ ਵਾਕ ਵਿੱਚ ਆਪ ਸ਼ਬਦ ਕਿਸ ਪ੍ਰਕਾਰ ਦਾ ਪੜਨਾਂਵ ਹੈ? ਹਾਂਜੀ, ਇਹਦਾ ਉੱਤਰ ਆਊਗਾ ਜੀ ਆੜਾ, ਨਿੱਜਵਾਚਕ ਪੜਨਾਂਵ। ਹਾਂਜੀ, 15ਵਾਂ ਪ੍ਰਸ਼ਨ, ਕੌਣ ਰੌਲਾ ਪਾਉਂਦਾ ਹੈ? ਇਸ ਵਾਕ ਵਿੱਚ ਕੌਣ ਸ਼ਬਦ ਕਿਸ ਪ੍ਰਕਾਰ ਦਾ ਪੜਨਾਂਵ ਹੈ? ਹਾਂਜੀ, ਇਹਦਾ ਉੱਤਰ ਆਊਗਾ ਪ੍ਰਸ਼ਨਵਾਚਕ ਪੜਨਾਂਵ। 16ਵਾਂ, ਉਹ ਪਹਾੜ ਹੈ। ਇਸ ਵਾਕ ਵਿੱਚ ਉਹ ਸ਼ਬਦ ਕਿਸ ਪ੍ਰਕਾਰ ਦਾ ਪੜਨਾਂਵ ਹੈ? ਹਾਂਜੀ, ਇਹਦਾ ਉੱਤਰ ਆਊਗਾ ਜੀ ਆੜਾ, ਨਿਸ਼ਚੈਵਾਚਕ ਪੜਨਾਂਵ। 17ਵਾਂ, ਸਰਬੱਤ, ਕਈ, ਕੁਝ ਸ਼ਬਦ ਕਿਸ ਪ੍ਰਕਾਰ ਦੇ ਪੜਨਾਂਵ ਹਨ? ਹਾਂਜੀ, ਇਹਦਾ ਉੱਤਰ ਆਊਗਾ ਜੀ ਊੜਾ, ਅਨਿਸ਼ਚੈਵਾਚਕ ਪੜਨਾਂਵ। ਅੱਗੇ 18ਵਾਂ ਪ੍ਰਸ਼ਨ, ਵਿਸ਼ੇਸ਼ਣ ਦੀਆਂ ਕਿੰਨੀਆਂ ਕਿਸਮਾਂ ਹਨ? ਹਾਂਜੀ, ਇਹਦਾ ਉੱਤਰ ਆਊਗਾ ਜੀ ਊੜਾ, 5। 19ਵਾਂ, ਨਾਮ ਸ਼ਬਦਾਂ ਦੀ ਵਿਸ਼ੇਸ਼ਤਾ, ਗੁਣ, ਔਗਣ ਜਾਂ ਗਿਣਤੀ ਮਿਣਤੀ ਦੱਸਣ ਵਾਲੇ ਸ਼ਬਦ ਕੀ ਅਖਵਾਉਂਦੇ ਹਨ? ਹਾਂਜੀ, ਇਹਦਾ ਉੱਤਰ ਆਊਗਾ ਜੀ ਸੱਸਾ, ਵਿਸ਼ੇਸ਼ਣ। 20ਵਾਂ ਪ੍ਰਸ਼ਨ, ਵਿਸਮਕ ਦੀਆਂ ਕਿੰਨੀਆਂ ਕਿਸਮਾਂ ਹਨ? ਹਾਂਜੀ, ਇਹਦਾ ਉੱਤਰ ਆਊਗਾ ਜੀ ਈੜੀ, 9। 21ਵਾਂ, 5, 1.5, ਦਸਵਾਂ, ਦੋਵੇਂ, ਚੌਗੁਣਾ ਸ਼ਬਦ ਕਿਸ ਪ੍ਰਕਾਰ ਦੇ ਵਿਸ਼ੇਸ਼ਣ ਹਨ? ਹਾਂਜੀ, ਇਹਦਾ ਉੱਤਰ ਆਊਗਾ ਜੀ ਆੜਾ, ਸੰਖਿਆਵਾਚਕ ਵਿਸ਼ੇਸ਼ਣ। 22ਵਾਂ, ਮੇਰੀ ਚੁੰਨੀ ਦਾ ਰੰਗ ਨੀਲਾ ਹੈ। ਇਸ ਵਾਕ ਵਿੱਚ ਕਿਹੜੇ ਵਿਸ਼ੇਸ਼ਣ ਦੀ ਵਰਤੋਂ ਹੋਈ ਹੈ? ਹਾਂਜੀ, ਇਹਦਾ ਉੱਤਰ ਆਊਗਾ ਜੀ ਊੜਾ, ਗੁਣਵਾਚਕ ਵਿਸ਼ੇਸ਼ਣ। 23ਵਾਂ ਪ੍ਰਸ਼ਨ, ਕਿਰਿਆ ਵਿਸ਼ੇਸ਼ਣ ਦੀਆਂ ਕਿੰਨੀਆਂ ਕਿਸਮਾਂ ਹਨ? ਹਾਂਜੀ, ਇਹਦਾ ਉੱਤਰ ਆਊਗਾ ਜੀ ਸੱਸਾ, 8। ਉਸ ਤੋਂ ਬਾਅਦ 24, ਜਿਹੜੇ ਸ਼ਬਦ ਤੋਂ ਕਿਸੇ ਕੰਮ ਦਾ ਹੋਣਾ, ਕਰਨਾ ਜਾਂ ਵਾਪਰਨਾ ਪ੍ਰਗਟ ਹੋਵੇ ਉਸ ਨੂੰ ਕੀ ਕਹਿੰਦੇ ਹਨ? ਹਾਂਜੀ, ਇਹਦਾ ਉੱਤਰ ਆਊਗਾ ਈੜੀ, ਕਿਰਿਆ। 25ਵਾਂ, ਕਿਰਿਆ ਸ਼ਬਦਾਂ ਦੀ ਵੰਡ ਕਿੰਨੀ ਤਰ੍ਹਾਂ ਕੀਤੀ ਜਾ ਸਕਦੀ ਹੈ? ਹਾਂਜੀ, ਇਹਦਾ ਉੱਤਰ ਆਊਗਾ ਜੀ ਈੜੀ, 4। ਅੱਗੇ 26ਵਾਂ ਪ੍ਰਸ਼ਨ, ਜਿਸ ਕਿਰਿਆ ਦੇ ਨਾਲ ਕਰਮ ਦੀ ਲੋੜ ਨਾ ਹੋਵੇ ਉਸ ਨੂੰ ਕੀ ਕਹਿੰਦੇ ਹਨ? ਹਾਂਜੀ, ਇਹਦਾ ਉੱਤਰ ਆਊਗਾ ਜੀ ਆੜਾ, ਅਕਰਮਕ ਕਿਰਿਆ। 27ਵਾਂ, ਸੰਬੰਧਕ ਦੀਆਂ ਕਿੰਨੀਆਂ ਕਿਸਮਾਂ ਹਨ? ਹਾਂਜੀ, ਇਹਦਾ ਉੱਤਰ ਆਊਗਾ ਸੱਸਾ, 3। 28, ਜਿਸ ਕਿਰਿਆ ਦੇ ਨਾਲ ਕਰਮ ਦੀ ਲੋੜ ਹੁੰਦੀ ਹੈ ਉਸ ਨੂੰ ਕੀ ਕਹਿੰਦੇ ਹਨ? ਹਾਂਜੀ, ਇਹਦਾ ਉੱਤਰ ਆਊਗਾ ਜੀ 29 ਦਾ 28 ਦਾ ਊੜਾ, ਸਕਰਮਕ ਕਿਰਿਆ।
ਉਸ ਤੋਂ ਬਾਅਦ 29ਵਾਂ ਪ੍ਰਸ਼ਨ, ਤੁਸੀਂ ਕਿੱਥੋਂ ਆਏ ਹੋ, ਇਸ ਵਾਕ ਵਿੱਚੋਂ ਸਹਾਇਕ ਕਿਰਿਆ ਚੁਣੋ। ਹਾਂਜੀ, ਇਹਦਾ ਉੱਤਰ ਆਊਗਾ ਜੀ ਈੜੀ, ਹੋ। 30, ਕਾਰਜ ਦੇ ਪੱਖ ਤੋਂ ਯੋਜਕ ਦੀਆਂ ਕਿੰਨੀਆਂ ਕਿਸਮਾਂ ਹਨ? ਹਾਂਜੀ, ਇਹਦਾ ਉੱਤਰ ਆਊਗਾ ਜੀ ਈੜੀ, 2। 31, ਮੀਂਹ ਵਰਿਆ, ਇਸ ਵਾਕ ਵਿੱਚ ਕਿਸ ਕਿਸਮ ਦੀ ਕਿਰਿਆ ਹੈ? ਹਾਂਜੀ, ਇਹਦਾ ਉੱਤਰ ਆਊਗਾ ਜੀ ਆੜਾ, ਅਕਰਮਕ ਕਿਰਿਆ। ਅੱਗੇ 32ਵਾਂ ਪ੍ਰਸ਼ਨ, ਰਾਮ ਕਿਤਾਬ ਪੜ੍ਹਦਾ ਹੈ, ਇਸ ਵਾਕ ਵਿੱਚ ਕਿਸ ਕਿਸਮ ਦੀ ਕਿਰਿਆ ਹੈ? ਸੱਸਾ, ਸਕਰਮਕ ਕਿਰਿਆ। 33, ਮੈਂ ਦੁੱਧ ਪੀਂਦਾ ਹਾਂ, ਇਹ ਵਾਕ ਕਿਹੜੇ ਵਾਚ ਵਿੱਚ ਹੈ? ਹਾਂਜੀ, ਇਹਦਾ ਉੱਤਰ ਆਊਗਾ ਜੀ ਆੜਾ, ਕਰਤਰੀ ਵਾਚ। 34, ਪਾਣੀ ਸੁੱਕ ਗਿਆ, ਇਹ ਵਾਕ ਕਿਹੜੇ ਵਾਚ ਵਿੱਚ ਹੈ? ਇਹਦਾ ਉੱਤਰ ਆਊਗਾ ਜੀ ਈੜੀ, ਕਰਮਨੀ ਵਾਚ। ਅੱਗੇ 35ਵਾਂ, ਵਾਕ ਵਿੱਚ ਕਿਰਿਆ ਦੀ ਵਿਸ਼ੇਸ਼ਤਾ ਪ੍ਰਗਟ ਕਰਨ ਵਾਲੇ ਸ਼ਬਦ ਨੂੰ ਕੀ ਕਹਿੰਦੇ ਹਨ? ਹਾਂਜੀ, ਇਹਦਾ ਉੱਤਰ ਆਊਗਾ ਜੀ ਆੜਾ, ਕਿਰਿਆ ਵਿਸ਼ੇਸ਼ਣ। 36, ਜਿਨ੍ਹਾਂ ਸ਼ਬਦਾਂ ਤੋਂ ਕਿਰਿਆ ਦੇ ਹੋਣ ਦੇ ਸਥਾਨ ਦਾ ਪਤਾ ਲੱਗਦਾ ਹੈ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਹਾਂਜੀ, ਇਹਦਾ ਉੱਤਰ ਆਊਗਾ ਜੀ ਈੜੀ, ਸਥਾਨਵਾਚਕ ਕਿਰਿਆ ਵਿਸ਼ੇਸ਼ਣ। ਉਸ ਤੋਂ ਬਾਅਦ 37, ਜਿਨ੍ਹਾਂ ਸ਼ਬਦਾਂ ਤੋਂ ਕਿਰਿਆ ਦੇ ਹੋਣ ਦੇ ਸਮੇਂ ਦਾ ਪਤਾ ਲੱਗਦਾ ਹੈ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਇਹਦਾ ਉੱਤਰ ਆਊਗਾ ਊੜਾ, ਕਾਲਵਾਚਕ ਕਿਰਿਆ ਵਿਸ਼ੇਸ਼ਣ। 38, ਜਿਨ੍ਹਾਂ ਸ਼ਬਦਾਂ ਤੋਂ ਕਿਰਿਆ ਦੇ ਹੋਣ ਦੇ ਢੰਗ, ਤਰੀਕੇ ਜਾਂ ਪ੍ਰਕਾਰ ਦਾ ਪਤਾ ਲੱਗਦਾ ਹੈ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਇਹਦਾ ਉੱਤਰ ਆਊਗਾ ਜੀ ਸੱਸਾ, ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ। ਅੱਗੇ 39, ਜਿਸ ਸ਼ਬਦ ਤੋਂ ਕਿਰਿਆ ਬਾਰੇ ਨਿਸ਼ਚੇ ਜਾਂ ਵਿਸ਼ਵਾਸ ਦੇ ਭਾਵ ਪ੍ਰਗਟ ਹੋਣ, ਉਸ ਨੂੰ ਕੀ ਕਿਹਾ ਜਾਂਦਾ ਹੈ? ਇਹਦਾ ਉੱਤਰ ਆਊਗਾ ਜੀ ਈੜੀ, ਨਿਸ਼ਚੈਵਾਚਕ ਕਿਰਿਆ ਵਿਸ਼ੇਸ਼ਣ। 40, ਥੋੜ੍ਹਾ, ਬਹੁਤ, ਇੰਨਾ, ਕਿੰਨਾ, ਨਿਰਾ, ਬੜਾ ਹੀ, ਇਹ ਸ਼ਬਦ ਕਿਸ ਕਿਸਮ ਦੇ ਕਿਰਿਆ ਵਿਸ਼ੇਸ਼ਣ ਹਨ? ਇਹਦਾ ਆਊਗਾ ਜੀ ਊੜਾ, ਪਰਿਮਾਣਵਾਚਕ ਕਿਰਿਆ ਵਿਸ਼ੇਸ਼ਣ। 41, ਜਿਹੜੇ ਸ਼ਬਦ ਕਿਸੇ ਵਾਕ ਵਿੱਚ ਆਏ ਨਾਮ ਜਾਂ ਪੜਨਾਂਵ ਸ਼ਬਦਾਂ ਦੇ ਪਿੱਛੇ ਲੱਗ ਕੇ ਉਹਨਾਂ ਦਾ ਸੰਬੰਧ ਵਾਕ ਦੇ ਹੋਰ ਸ਼ਬਦਾਂ ਨਾਲ ਜੋੜਨ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਇਹਦਾ ਉੱਤਰ ਆਊਗਾ ਜੀ ਆੜਾ, ਸੰਬੰਧਕ, ਜਿਹੜੇ ਸੰਬੰਧ ਪ੍ਰਗਟ ਕਰਦੇ ਨੇ। 42, ਜਿਨ੍ਹਾਂ ਸੰਬੰਧਕਾਂ ਦੇ ਰੂਪ ਵਿੱਚ ਤਬਦੀਲੀ ਆ ਜਾਂਦੀ ਹੈ, ਉਹਨਾਂ ਨੂੰ ਕੀ ਕਹਿੰਦੇ ਹਨ? ਹਾਂਜੀ, ਇਹਦਾ ਉੱਤਰ ਆਊਗਾ ਊੜਾ, ਵਿਕਾਰੀ ਸੰਬੰਧਕ।
ਜਿਨ੍ਹਾਂ ਨੂੰ ਬਦਲਿਆ ਜਾ ਸਕਦਾ। 43, ਜਿਨ੍ਹਾਂ ਸੰਬੰਧਕਾਂ ਦੇ ਰੂਪ ਸਥਿਰ ਰਹਿੰਦੇ ਹਨ ਉਹਨਾਂ ਨੂੰ ਕੀ ਕਹਿੰਦੇ ਹਨ? ਇਹਦਾ ਉੱਤਰ ਆਊਗਾ ਜੀ ਆੜਾ, ਅਵਿਕਾਰੀ, ਜਿਨ੍ਹਾਂ ਸੰਬੰਧਕਾਂ ਨੂੰ ਬਦਲਿਆ ਨਹੀਂ ਜਾ ਸਕਦਾ। ਅੱਗੇ 44, ਉਹ ਕਾਰ ਵਿੱਚ ਬੈਠੇ ਹਨ, ਇਸ ਵਾਕ ਵਿੱਚੋਂ ਸੰਬੰਧਕ ਚੁਣੋ। ਇਹਦਾ ਉੱਤਰ ਆਊਗਾ ਜੀ ਈੜੀ, ਵਿੱਚ, ਕਾਰ ਵਿੱਚ ਬੈਠੇ ਹਨ, ਵਿੱਚ ਸੰਬੰਧਕ ਹੈ, ਠੀਕ ਹੈ ਜੀ। 45, ਜਿਹੜੇ ਸ਼ਬਦ ਦੋ ਸ਼ਬਦਾਂ, ਵਾਕੰਸ਼ਾਂ, ਉਪਵਾਕਾਂ ਜਾਂ ਵਾਕਾਂ ਨੂੰ ਇੱਕ ਦੂਜੇ ਨਾਲ ਜੋੜਦੇ ਹਨ ਉਹਨਾਂ ਨੂੰ ਕੀ ਕਹਿੰਦੇ ਹਨ? ਇਹਦਾ ਉੱਤਰ ਆਊਗਾ ਜੀ ਊੜਾ, ਯੋਜਕ। ਜਿਹੜੇ ਦੋ ਸ਼ਬਦਾਂ ਜਾਂ ਵਾਕਾਂ ਨੂੰ ਆਪਸ ਵਿੱਚ ਜੋੜਦੇ ਨੇ ਉਹਨੂੰ ਯੋਜਕ ਕਿਹਾ ਜਾਂਦਾ ਹੈ। 46, ਜਿਹੜੇ ਯੋਜਕ ਸਮਾਨ ਜਾਂ ਬਰਾਬਰ ਦੇ ਸ਼ਬਦਾਂ, ਵਾਕੰਸ਼ਾਂ ਜਾਂ ਵਾਕਾਂ ਨੂੰ ਜੋੜਨ ਉਹਨਾਂ ਨੂੰ ਕੀ ਆਖਦੇ ਹਨ? ਇਹਦਾ ਉੱਤਰ ਆਊਗਾ ਜੀ ਊੜਾ, ਸਮਾਨ ਯੋਜਕ। ਜਿਹੜੇ ਸਮਾਨ ਜਾਂ ਬਰਾਬਰ ਦੇ ਸ਼ਬਦਾਂ ਨੂੰ ਜੋੜਦੇ ਨੇ, ਦੇਖੋ, ਉਹਨੂੰ ਸਮਾਨ ਯੋਜਕ ਕਿਹਾ ਜਾਂਦਾ। ਉਸ ਤੋਂ ਬਾਅਦ 47, ਮਿਸ਼ਰਤ ਵਾਕਾਂ ਵਿੱਚ ਪ੍ਰਧਾਨ ਉਪਵਾਕ ਅਤੇ ਅਧੀਨ ਉਪਵਾਕਾਂ ਨੂੰ ਆਪਸ ਵਿੱਚ ਜੋੜਨ ਵਾਲੇ ਯੋਜਕਾਂ ਨੂੰ ਕੀ ਕਹਿੰਦੇ ਹਨ? ਇਹਦਾ ਉੱਤਰ ਆਊਗਾ ਜੀ ਆੜਾ, ਅਧੀਨ ਯੋਜਕ। 48, ਸਮਾਨ ਯੋਜਕ ਚੁਣੋ। ਸੱਸਾ, ਤੇ, ਅਤੇ। 49ਵਾਂ, ਅਧੀਨ ਯੋਜਕ ਚੁਣੋ। ਇਹਦਾ ਉੱਤਰ ਆਊਗਾ ਜੀ ਸੱਸਾ, ਕੇ, ਕਿਉਂਕਿ। ਅੱਗੇ 50, ਬਣਤਰ ਰੂਪ ਦੇ ਆਧਾਰ ਤੇ ਯੋਜਕ ਕਿੰਨੀ ਪ੍ਰਕਾਰ ਦੇ ਹੁੰਦੇ ਹਨ? ਇਹਦਾ ਉੱਤਰ ਆਊਗਾ ਜੀ ਆੜਾ, ਤਿੰਨ ਪ੍ਰਕਾਰ ਦੇ। ਅੱਗੇ 51ਵਾਂ ਪ੍ਰਸ਼ਨ, ਮਨ ਦੀ ਖੁਸ਼ੀ, ਗਮੀ, ਹੈਰਾਨੀ, ਭੈ, ਪ੍ਰਸ਼ੰਸਾ ਆਦਿ ਦੇ ਭਾਵਾਂ ਨੂੰ ਪ੍ਰਗਟ ਕਰਨ ਵਾਲੇ ਸ਼ਬਦਾਂ ਨੂੰ ਕੀ ਕਹਿੰਦੇ ਹਨ? ਇਹਦਾ ਉੱਤਰ ਆਊਗਾ ਜੀ ਈੜੀ, ਵਿਸਮਕ। 52, ਨੀ, ਬੀਬਾ, ਕੁੜੇ, ਵੇ, ਓਏ ਆਦਿ ਸ਼ਬਦ ਕਿਸ ਪ੍ਰਕਾਰ ਦੇ ਵਿਸਮਕ ਹਨ? ਇਹਦਾ ਉੱਤਰ ਆਊਗਾ ਜੀ ਈੜੀ, ਸੰਬੋਧਕੀ ਵਿਸਮਕ। ਅੱਗੇ 53ਵਾਂ ਪ੍ਰਸ਼ਨ, ਵੇਖੀਂ, ਬਚੀਂ, ਖਬਰਦਾਰ, ਹੁਸ਼ਿਆਰ ਆਦਿ ਸ਼ਬਦ ਕਿਸ ਪ੍ਰਕਾਰ ਦੇ ਵਿਸਮਕ ਹਨ? ਇਹਦਾ ਉੱਤਰ ਆਊਗਾ ਜੀ ਸੱਸਾ, ਸੂਚਨਾਵਾਚਕ। ਜਦੋਂ ਆਪਾਂ ਕਿਸੇ ਨੂੰ ਸੂਚਨਾ ਕਰਦੇ ਹਾਂ ਵੀ ਦੇਖੀਂ ਕਿਤੇ ਵੱਜ ਨਾ ਜਾਵੇ, ਖਬਰਦਾਰ ਜਿਹਨੂੰ ਹੱਥ ਲਾਇਆ ਹਨਾ, ਉਹ ਕੀ ਹੈ? ਸੂਚਨਾ ਕਰਦੇ ਹਾਂ, ਉਹਨੂੰ ਸੂਚਿਤ ਕਰਦੇ ਹਾਂ। 54ਵਾਂ, ਵਾਹ ਵਾਹ, ਸ਼ਾਬਾਸ਼, ਸਦਕੇ, ਬੱਲੇ, ਅਸ਼ਕੇ ਆਦਿ ਸ਼ਬਦ ਕਿਸ ਪ੍ਰਕਾਰ ਦੇ ਵਿਸਮਕ ਹਨ? ਇਹਦਾ ਉੱਤਰ ਆਊਗਾ ਜੀ ਊੜਾ, ਪ੍ਰਸ਼ੰਸਾਵਾਚਕ। ਜਦੋਂ ਆਪਾਂ ਕਿਸੇ ਦੀ ਪ੍ਰਸ਼ੰਸਾ ਕਰਦੇ ਹਾਂ ਤਾਂ ਆਹ ਸ਼ਬਦ ਬੋਲਦੇ ਹਾਂ, ਇਸ ਕਰਕੇ ਇਹਨੂੰ ਕਿਹਾ ਜਾਂਦਾ ਪ੍ਰਸ਼ੰਸਾਵਾਚਕ, ਹੈ ਨਾ। 55ਵਾਂ, ਹੈ ਹੈ ਹੈ, ਹਲਾ ਆਦਿ ਸ਼ਬਦ ਕਿਸ ਪ੍ਰਕਾਰ ਦੇ ਵਿਸਮਕ ਹਨ? 55, ਇਹਦਾ ਆਊਗਾ ਜੀ ਆੜਾ, ਹੈਰਾਨੀਵਾਚਕ। 56, ਸੁਆਰਨਾ ਸ਼ਬਦ ਦਾ ਵਿਰੋਧੀ ਸ਼ਬਦ ਚੁਣੋ। ਇਹਦਾ ਉੱਤਰ ਆਊਗਾ ਜੀ ਈੜੀ, ਵਿਗਾੜਨਾ, ਸੁਆਰਨਾ ਵਿਗਾੜਨਾ। 57, ਜਗਣਾ ਸ਼ਬਦ ਦਾ ਵਿਰੋਧੀ ਸ਼ਬਦ ਚੁਣੋ। ਜਗਣਾ ਦਾ ਆਊਗਾ ਊੜਾ, ਬੁਝਣਾ।
ਅੱਗੇ 58, ਸੁਖਾਂਤ ਸ਼ਬਦ ਦਾ ਵਿਰੋਧੀ ਸ਼ਬਦ ਚੁਣੋ। ਇਹਦਾ ਆਊਗਾ ਜੀ ਈੜੀ, ਦੁਖਾਂਤ। 59, ਚੰਗਿਆਈ ਸ਼ਬਦ ਦਾ ਵਿਰੋਧੀ ਸ਼ਬਦ ਚੁਣੋ। ਇਹਦਾ ਆਊਗਾ ਜੀ ਆੜਾ, ਬੁਰਿਆਈ। 60, ਸਰਾਪ ਸ਼ਬਦ ਦਾ ਵਿਰੋਧੀ ਸ਼ਬਦ ਚੁਣੋ। ਇਹਦਾ ਆਊਗਾ ਜੀ ਵਰ, 60 ਦਾ ਆੜਾ। ਅੱਗੇ 61, ਹਰਾਮ ਸ਼ਬਦ ਦਾ ਵਿਰੋਧੀ ਸ਼ਬਦ ਚੁਣੋ। ਇਹਦਾ ਆਊਗਾ ਜੀ ਸੱਸਾ, ਹਲਾਲ। 62, ਸੰਘਣਾ ਸ਼ਬਦ ਦਾ ਵਿਰੋਧੀ ਸ਼ਬਦ ਚੁਣੋ। ਇਹਦਾ ਆਊਗਾ ਜੀ ਊੜਾ, ਸੰਘਣਾ ਵਿਰਲਾ। 63, ਬੇਹਾ ਸ਼ਬਦ ਦਾ ਵਿਰੋਧੀ ਸ਼ਬਦ ਚੁਣੋ। ਇਹਦਾ ਆਊਗਾ ਜੀ ਈੜੀ, ਸੱਜਰਾ। ਉਸ ਤੋਂ ਬਾਅਦ 64, ਆਸਤਕ ਸ਼ਬਦ ਦਾ ਵਿਰੋਧੀ ਸ਼ਬਦ ਚੁਣੋ। ਇਹਦਾ ਆਊਗਾ ਜੀ ਨਾਸਤਕ। ਆਸਤਕ ਜਿਹੜਾ ਪਰਮਾਤਮਾ ਨੂੰ ਮੰਨਦਾ, ਨਾਸਤਕ ਜਿਹੜਾ ਨਹੀਂ ਮੰਨਦਾ। 65, ਗੁਪਤ ਸ਼ਬਦ ਦਾ ਵਿਰੋਧੀ ਸ਼ਬਦ ਚੁਣੋ। ਇਹਦਾ ਆਊਗਾ ਜੀ ਊੜਾ, ਪ੍ਰਗਟ। 66, ਤਿੱਖਾ ਸ਼ਬਦ ਦਾ ਵਿਰੋਧੀ ਸ਼ਬਦ ਚੁਣੋ। ਇਹਦਾ ਆਊਗਾ ਜੀ ਸੱਸਾ, ਖੁੰਡਾ। ਖੁੰਡਾ ਮਤਲਬ ਮੁੜਿਆ ਹੋਇਆ। ਉਸ ਤੋਂ ਬਾਅਦ ਜਾਂ ਚੌੜਾ ਮੋਟਾ ਵੀ ਕਹਿ ਸਕਦੇ ਹਾਂ। 67, ਬਰੀਕ ਸ਼ਬਦ ਦਾ ਵਿਰੋਧੀ ਸ਼ਬਦ ਚੁਣੋ। ਇਹਦਾ ਆਊਗਾ ਜੀ ਆੜਾ, ਮੋਟਾ। ਅੱਗੇ 68, ਦੁਰਾਚਾਰ ਸ਼ਬਦ ਦਾ ਵਿਰੋਧੀ ਸ਼ਬਦ ਚੁਣੋ। ਇਹਦਾ ਆਊਗਾ ਜੀ ਈੜੀ, ਦੁਰਾਚਾਰ, ਸਦਾਚਾਰ। ਉਸ ਤੋਂ ਬਾਅਦ 69, ਕੁਚੱਜਾ ਸ਼ਬਦ ਦਾ ਵਿਰੋਧੀ ਸ਼ਬਦ ਚੁਣੋ। ਕੁਚੱਜਾ, ਸੁਚੱਜਾ। ਅੱਗੇ 70, ਉੱਜੜਨਾ ਸ਼ਬਦ ਦਾ ਵਿਰੋਧੀ ਸ਼ਬਦ ਚੁਣੋ। ਉੱਜੜਨਾ, ਬਸਣਾ। 70 ਦਾ ਊੜਾ। ਉਸ ਤੋਂ ਬਾਅਦ 71, ਉੱਦਮ ਸ਼ਬਦ ਦਾ ਵਿਰੋਧੀ ਸ਼ਬਦ ਚੁਣੋ। ਇਹਦਾ ਆਊਗਾ ਜੀ ਈੜੀ, ਉੱਦਮ, ਆਲਸ। ਉਸ ਤੋਂ ਬਾਅਦ 72, ਆਜ਼ਾਦੀ ਸ਼ਬਦ ਦਾ ਵਿਰੋਧੀ ਸ਼ਬਦ ਚੁਣੋ। ਆਜ਼ਾਦੀ, ਗੁਲਾਮੀ। 73, ਸੂਮ ਸ਼ਬਦ ਦਾ ਵਿਰੋਧੀ ਸ਼ਬਦ ਚੁਣੋ। ਇਹਦਾ ਆਊਗਾ ਜੀ ਈੜੀ, ਸੂਮ, ਸਖੀ। ਅੱਗੇ 74, ਸਲਾਉਣਾ ਸ਼ਬਦ ਦਾ ਵਿਰੋਧੀ ਸ਼ਬਦ ਚੁਣੋ। ਇਹਦਾ ਆਊਗਾ ਜੀ ਸੱਸਾ, ਊੜਾ ਅਤੇ ਆੜਾ ਦੋਵੇਂ ਸਹੀ ਨੇ। ਨਿੰਦਣਾ ਵੀ ਆਉਂਦਾ, ਭੰਡਣਾ ਵੀ ਆਉਂਦਾ, ਠੀਕ ਹੈ ਜੀ। ਅੱਗੇ 75, ਸੋਗ ਸ਼ਬਦ ਦਾ ਵਿਰੋਧੀ ਸ਼ਬਦ ਚੁਣੋ। ਇਹਦਾ ਆਊਗਾ ਜੀ ਆੜਾ, ਖੁਸ਼ੀ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰੋ। ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ। ਬਹੁਤ ਬਹੁਤ ਧੰਨਵਾਦ।